ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਤੁਹਾਡੇ ਲਈ ਇੱਕ ਨਵਾਂ ਡਿਜ਼ਾਈਨ ਲੈ ਕੇ ਆਏ ਆਂਗੇ। ਇਹਦੇ ਵਿੱਚ ਤੁਹਾਨੂੰ ਮੈਂ ਦੱਸੂੰਗੀ ਕਿ ਇਹਨੂੰ ਪਹਿਲਾਂ ਆਪਾਂ ਟਰੇਸ ਕਿਵੇਂ ਕਰਨਾਗਾ, ਫਿਰ ਉਸ ਤੋਂ ਬਾਅਦ ਆਪਾਂ ਇਹਨੂੰ ਮੀਨਸ ਵੀ ਫਲਾਵਰ ਕਿੱਦਾਂ ਬਣਾਉਣੇ ਨੇ। ਇਹ ਉਹ ਵਾਲਾ ਡਿਜ਼ਾਈਨ ਹੈਗਾ ਜਿਹੜਾ ਹੁਣ ਬਹੁਤ ਹੀ ਟ੍ਰੈਂਡ ਦੇ ਵਿੱਚ ਚੱਲਿਆ ਹੋਇਆ ਹੈਗਾ। ਸਾਰੇ ਸੂਟ ਦੇ ਵਿੱਚ ਜਿਹੜੇ ਛੋਟੇ ਛੋਟੇ ਫਲਾਵਰ ਪੈਂਦੇ ਨੇਗੇ, ਆਪਾਂ ਉਹ ਵਾਲਾ ਡਿਜ਼ਾਈਨ ਹੈ ਜਿਹੜਾ ਉਰੇ ਰੀਕ੍ਰੀਏਟ ਕਰ ਰਹੇ ਹਾਂਗੇ। ਠੀਕ ਹੈ ਜੀ। ਸਾਰਿਆਂ ਨੇ ਵੀਡੀਓ ਨੂੰ ਲਾਈਕ ਜ਼ਰੂਰ ਕਰਨਾ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਤੇ ਆਪਣੇ ਫਰੈਂਡਸ ਦੇ ਨਾਲ ਸ਼ੇਅਰ ਜ਼ਰੂਰ ਕਰਨਾਗਾ। ਤੇ ਜਿਹੜੇ ਜਿਹੜੇ ਆਪਣੀਆਂ ਵੀਡੀਓਜ਼ ਨੂੰ ਦੇਖ ਕੇ ਕੰਮ ਸਿੱਖ ਰਹੇ ਨੇਗੇ ਤਾਂ ਉਹ ਸ਼ੇਅਰ ਜ਼ਰੂਰ ਕਰਿਆ ਕਰੋ। ਤੇ ਆਪਣੇ ਮੀਨਸ ਵੀ YouTube ਦੇ ਉੱਪਰੋਂ ਜਾ ਕੇ ਤੁਸੀਂ ਆਪਣੀਆਂ ਜਿਹੜੀਆਂ ਵੀਡੀਓਜ਼ ਹੁੰਦੀਆਂ ਨੇਗੀਆਂ ਉਹ WhatsApp ਦੇ ਉੱਪਰ ਸਟੋਰੀ ਜ਼ਰੂਰ ਲਗਾਇਆ ਕਰੋ, ਤਾਂ ਜੋ ਇਹਨਾਂ ਦੇ ਵਿਊਜ਼ ਵੀ ਵੱਧ ਸਕਣ ਤੇ ਆਪਣੇ ਨਾਲ ਹੋਰ ਸਾਰੇ ਜੁੜ ਸਕਣ। ਠੀਕ ਹੈ ਜੀ। ਤੇ ਆਪਾਂ ਤੁਹਾਨੂੰ ਹੁਣ ਮੈਂ ਦੱਸੂੰਗੀ ਕਿ ਇਹ ਵਾਲਾ ਜਿਹੜਾ ਇਹਨੂੰ ਆਪਾਂ ਡਰਾ ਕਿੱਦਾਂ ਕਰਨਾ ਆ, ਇਹਨੂੰ ਪਹਿਲਾਂ ਆਪਾਂ ਬਣਾਉਣਾ ਕਿੱਦਾਂ ਗਾ, ਫਿਰ ਇਹਨੂੰ ਆਪਾਂ ਤੁਹਾਨੂੰ ਥ੍ਰੈਡ ਨਾਲ ਦੱਸਾਂਗੇ। ਸਭ ਤੋਂ ਪਹਿਲਾਂ ਮੈਂ ਤੁਹਾਨੂੰ ਇਹ ਦੱਸੂੰਗੀ ਕਿ ਆਪਾਂ ਇਹਨੂੰ ਟਰੇਸ ਕਿਵੇਂ ਕਰ ਰਹੇ ਹਾਂਗੇ। ਬਿਲਕੁਲ ਹੀ ਛੋਟਾ ਫਲਾਵਰ ਹੈਗਾ ਇਹ, ਬਹੁਤ ਹੀ ਆਸਾਨ ਬਣੂਗਾ। ਤੁਸੀਂ ਧਿਆਨ ਨਾਲ ਸਾਰੀ ਵੀਡੀਓ ਦੇਖਣੀ ਆ ਤੇ ਲਾਈਕ ਸ਼ੇਅਰ ਜ਼ਰੂਰ ਕਰਨਾਗਾ ਜੀ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ ਜਿਹੜੇ ਜਿਹੜੇ ਆਪਣੇ ਨਾਲ ਨਵੇਂ ਜੁੜਦੇ ਹੈਗੇ, ਵੀਡੀਓ ਨੂੰ ਦੇਖਦੇ ਆ। ਹੁਣ ਸਭ ਤੋਂ ਪਹਿਲਾਂ ਆਪਾਂ ਨੇ ਜਿਹੜੀ ਆਹ ਵਾਲਾ ਸਕੇਲ ਲੈਣੀ ਆ ਜੀ ਆਪਾਂ, ਆਹ ਵਾਲਾ, ਇਹ ਮੋਸਟਲੀ ਹਰੇਕ ਕੋਲੇ ਹੋਊਗਾ ਹੁਣ ਜਿਹੜੇ ਜਿਹੜੇ ਕੰਮ ਕਰ ਰਹੇ ਨੇ। ਇਹਦੇ ਵਿੱਚੋਂ ਜਿਹੜਾ 9 ਨੰਬਰ ਹੈਗਾ, ਆਹ ਵਾਲਾ 9 ਨੰਬਰ ਹੈ ਜਿਹੜਾ, ਇਹ ਵਾਲੇ ਨੂੰ ਆਪਾਂ ਟਰੇਸ ਕਰਾਂਗੇ ਇੱਥੇ। ਸਭ ਤੋਂ ਪਹਿਲਾਂ ਮੈਂਨੇ ਆਹ ਨਿਸ਼ਾਨ ਲਗਾਏ ਹੋਏ ਨੇਗੇ ਆਹ ਵਾਲੇ, ਜਿੱਥੇ ਜਿੱਥੇ ਮੈਂਨੇ ਫਲਾਵਰ ਬਣਾਉਣੇ ਨੇਗੇ। ਤੁਸੀਂ ਆਪਣੇ ਸ਼ਰਟ ਦੇ ਵਿੱਚ ਕਿੰਨੇ ਜ਼ਿਆਦਾ ਬਣਾਉਣੇ ਨੇਗੇ, ਕਿੰਨੇ ਘੱਟ ਬਣਾਉਣੇ ਨੇ, ਉਹ ਤੁਸੀਂ ਨਿਸ਼ਾਨ ਲਗਾ ਸਕਦੇ ਹੋ। 9 ਨੰਬਰ ਦੇ ਨਾਲ ਮੈਂ ਇਹ ਬਣਾ ਰਹੀ ਹਾਂ। ਪਹਿਲਾਂ ਆਪਾਂ ਇਹਨੂੰ ਇਸ ਤਰ੍ਹਾਂ ਡਰਾ ਕਰਨਾਗਾ, ਫਿਰ ਇੱਕ ਇਹਦੇ ਬਿਲਕੁਲ ਹੀ ਛੋਟਾ ਜਿਹਾ ਨੇੜੇ ਨੀਚੇ ਆ ਕੇ ਇੱਕ ਹੋਰ ਡਰਾ ਕਰਨਾ ਤੇ ਫਿਰ ਇੱਕ ਥੋੜ੍ਹੀ ਜਿਹੀ ਟੇਢੀ ਲਾਈਨ ਕਰਕੇ ਇਹਨੂੰ ਇਹਦੇ ਨਾਲ ਮਿਲਾ ਦੇਣਾ ਤੇ ਇੱਥੇ ਦੋ ਪੱਤੀਆਂ ਬਣਾ ਦੇਣੀਆਂ। ਠੀਕ ਹੈ ਜੀ। ਬਹੁਤ ਹੀ ਆਸਾਨ ਬਣਦਾ ਗਾ ਇਹ। ਇਹ ਜਿਵੇਂ ਜਿਵੇਂ ਹੁਣ ਸੁੱਕੀ ਜਾਊਗਾ, ਇਹ ਥੋੜ੍ਹਾ ਖਿੜਮਾ ਆਊਗਾ ਤੇ ਤੁਹਾਨੂੰ ਕਲੀਅਰ ਦਿਖੂਗਾ ਬਿਲਕੁਲ ਹੀ। ਇੱਥੇ ਸਭ ਤੋਂ ਪਹਿਲਾਂ ਆਪਾਂ ਆਹ ਵਾਲਾ ਫਲਾਵਰ ਬਣਾਉਣਾ, ਫਿਰ ਦੂਜਾ ਬਣਾਉਣਾ ਤੇ ਫਿਰ ਟੇਢੀ ਲਾਈਨ ਖਿੱਚ ਕੇ ਇਹਨੂੰ ਇਹਦੇ ਨਾਲ ਮਿਲਾ ਦੇਣਾ ਤੇ ਇੱਥੇ ਦੋ ਪੱਤੀਆਂ ਬਣਾ ਦੇਣੀਆਂ। ਇਸ ਤਰ੍ਹਾਂ ਆਪਾਂ ਇਹ ਸਾਰੇ ਨੂੰ ਡਰਾ ਕਰਕੇ ਪਹਿਲਾਂ ਆਪਾਂ ਟਰੇਸਿੰਗ ਪੂਰੀ ਕੰਪਲੀਟ ਕਰਾਂਗੇ ਸਾਰੇ ਸੂਟ ਦੀ। ਠੀਕ ਹੈ ਜੀ। ਫਿਰ ਆਪਾਂ ਇਹਨੂੰ ਡਿਜ਼ਾਈਨ ਕਰਾਂਗੇ ਥ੍ਰੈਡ ਦੇ ਨਾਲ। ਪਹਿਲਾਂ ਆਪਾਂ ਸਾਰੇ ਸੂਟ ਦੀ ਟਰੇਸਿੰਗ ਹੈਗੀ ਜਿਹੜੀ ਉਹ ਕੰਪਲੀਟ ਕਰਾਂਗੇ। ਅਗਰ ਤੁਹਾਨੂੰ ਵੀਡੀਓਜ਼ ਵਧੀਆ ਲੱਗਦੀਆਂ ਨੇ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਆ ਕਰੋ ਤੇ YouTube ਦੇ ਵਿੱਚ ਕਮੈਂਟਾਂ ਦੇ ਵਿੱਚ ਵੀ ਤੁਸੀਂ ਆਪਣੇ ਰਿਵਿਊ ਦੇ ਕੇ ਜਾਇਆ ਕਰੋ। ਤੁਹਾਨੂੰ ਮੇਰੀਆਂ ਵੀਡੀਓਜ਼ ਕਿੱਦਾਂ ਦੀਆਂ ਲੱਗਦੀਆਂ ਨੇਗੀਆਂ, ਰਿਵਿਊ ਜ਼ਰੂਰ ਦੇ ਕੇ ਜਾਇਆ ਕਰੋ।
ਦੇਖੋ, ਇਸ ਤਰ੍ਹਾਂ ਆਪਾਂ ਇਹ ਸਾਰਾ ਜਿਹੜਾ ਉਹ ਡਿਜ਼ਾਈਨ ਕਰ ਲੈਣਾ। ਹੁਣ ਤੁਹਾਨੂੰ ਇਹ ਪ੍ਰੋਪਰ ਦਿਖ ਰਹੇ ਹੋਣਗੇ, ਠੀਕ ਹੈ ਜੀ। ਇਹ ਆਪਾਂ ਨੇ ਜਿਹੜੇ ਸਾਰੇ ਉਹ ਟਰੇਸ ਕਰ ਲਏ ਨੇਗੇ ਆਹ ਵਾਲੇ ਸਕੇਲ ਦੀ ਹੈਲਪ ਦੇ ਨਾਲ। ਤੁਸੀਂ ਵੀ ਇਸੇ ਤਰ੍ਹਾਂ ਇਹਨਾਂ ਨੂੰ ਸਾਰਿਆਂ ਨੂੰ ਟਰੇਸ ਕਰ ਲੈਣਾ। ਫਿਰ ਇਹ ਆਪਾਂ ਸ਼ਰਟ ਤੇ ਜਦੋਂ ਆਪਾਂ ਥ੍ਰੈਡ ਬਣਾਵਾਂਗੇ ਇਹਨੂੰ ਅੱਡੇ ਤੇ ਲਗਾ ਕੇ, ਜਿਹੜੇ ਜਿਹੜੇ ਥ੍ਰੈਡ ਮੈਂ ਇਹਦੇ ਵਿੱਚ ਯੂਜ਼ ਕਰੂੰਗੀ ਉਹ ਵੀ ਤੁਹਾਨੂੰ ਦਿਖਾਉਂਗੀ। ਉਦੋਂ ਤੱਕ ਤੁਸੀਂ ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰੋ। ਮਿਲਦੇ ਹਾਂ ਜੀ ਆਪਾਂ ਫਿਰ ਇਹਨੂੰ ਥ੍ਰੈਡ ਦੇ ਨਾਲ। ਹਾਂਜੀ, ਹੁਣ ਆਪਾਂ ਇਹ ਵਾਲਾ ਫਲਾਵਰ ਹੈਗਾ ਜਿਹੜਾ ਇਹ ਬਣਾਵਾਂਗੇ। ਸਭ ਤੋਂ ਪਹਿਲਾਂ ਆਪਾਂ ਪੱਤੀਆਂ ਬਣਾਵਾਂਗੇ। ਇੱਥੋਂ ਸਟਾਰਟ ਕਰਦੇ ਹਾਂ ਆਪਾਂ। ਸਭ ਤੋਂ ਪਹਿਲਾਂ ਪੱਤੀਆਂ ਬਣਾਵਾਂਗੇ। ਇਹ ਪੱਤੀਆਂ ਦਾ ਟਿਊਟੋਰੀਅਲ ਮੈਂ ਹਰੇਕ ਵੀਡੀਓ ਦੇ ਵਿੱਚ ਦਿੰਦੀ ਆਂਗੀ। ਇਹ ਮੈਂ ਤੁਹਾਨੂੰ ਪ੍ਰੋਪਰ ਸਾਰਾ ਟਿਊਟੋਰੀਅਲ ਦੇਣੀ ਹੁੰਦੀ ਆਂਗੀ ਪੂਰੇ ਡਿਜ਼ਾਈਨ ਦਾ, ਕਿਉਂਕਿ ਕਈ ਵਾਰੀ ਪਤਾ ਨਹੀਂ ਲੱਗਦਾ ਵੀ ਕਿੱਦਾਂ ਬਣਾਉਣਾ ਗਾ। ਮੈਨੇ ਸਿੰਗਲ ਸਿੰਗਲ ਟਿਊਟੋਰੀਅਲ ਪਾਏ ਹੋਏ ਨੇ, ਜਿੱਦਾਂ ਪੱਤੀ ਦਾ ਪਾਇਆ ਹੋਇਆ ਗਾ ਅਤੇ ਇੱਕ ਮੈਨੇ ਫਲਾਵਰ ਦਾ ਬਣਾ ਕੇ ਪਾਇਆ। ਉਹਨਾਂ ਤੋਂ ਫਿਰ ਉਹਨਾਂ ਨੂੰ ਪਤਾ ਨਹੀਂ ਲੱਗਦਾ ਹੈਗਾ ਵੀ ਆਪਾਂ ਡਿਜ਼ਾਈਨ ਕਿੱਦਾਂ ਬਣਾਉਣਾ। ਇਸ ਕਰਕੇ ਮੈਂ ਤੁਹਾਨੂੰ ਫੁੱਲ ਡਿਜ਼ਾਈਨ ਦੇ ਟਿਊਟੋਰੀਅਲ ਨੇ ਜਿਹੜੇ ਹੁਣ ਉਹ ਮੈਂ ਪਾਇਆ ਕਰੂੰਗੀ ਕਿ ਮੈਂ ਪੂਰਾ ਡਿਜ਼ਾਈਨ ਕਿੱਦਾਂ ਕਵਰ ਕਰਦੀ ਆਂਗੀ, ਉਹਨਾਂ ਨੂੰ ਕਿੱਦਾਂ ਬਣਾਉਣੀ ਹੈਗੀ, ਠੀਕ ਹੈ ਜੀ। ਫਿਰ ਤੁਹਾਨੂੰ ਟਰਨ ਬਾਏ ਟਰਨ ਪਤਾ ਲੱਗੀ ਜਾਊਗਾ। ਤੁਸੀਂ ਕੋਈ ਵੀ ਡਿਜ਼ਾਈਨ ਫਿਰ ਇੱਥੋਂ ਵੀਡੀਓ ਤੋਂ ਦੇਖ ਕੇ ਆਪਣੇ ਸੂਟ ਤੇ ਬਣਾ ਸਕਦੇ ਹੋਗੇ। ਜਿਹੜੇ ਜਿਹੜੇ ਆਪਣੇ ਚੈਨਲ ਦੇ ਨਾਲ ਜੁੜੇ ਹੋਏ ਨੇਗੇ, ਸਾਰਿਆਂ ਨੂੰ ਮੇਰੀ ਇੱਕੋ ਹੀ ਰਿਕੁਐਸਟ ਹੈਗੀ ਕਿ ਵੀਡੀਓ ਨੂੰ ਸ਼ੇਅਰ ਵੱਧ ਤੋਂ ਵੱਧ ਕਰਿਆ ਕਰੋ, ਤਾਂ ਜੋ ਮੈਨੂੰ ਵੀ ਕੋਈ ਇਹਦਾ ਫਾਇਦਾ ਹੋ ਸਕੇ ਜੋ ਮੈਂ ਤੁਹਾਨੂੰ ਸਿਖਾ ਰਹੀ ਹੈਗੀ। ਫਿਰ ਆਪਾਂ ਹੋਰ ਹੋਰ ਨਵੇਂ ਨਵੇਂ ਡਿਜ਼ਾਈਨ ਤੁਹਾਡੇ ਲਈ ਲੈ ਕੇ ਆਇਆ ਕਰਾਂਗੇ ਡੇਲੀ, ਫਿਰ ਡੇਲੀ ਵੀਡੀਓਜ਼ ਪਾਇਆ ਕਰਾਂਗੇ। ਹੁਣ ਆਪਾਂ ਵਾਲੀ ਡੰਡੀ ਬਣਾਉਣੀ ਹੈਗੀ ਉਸੇ ਤਰ੍ਹਾਂ ਬੈਕ ਸਟਿਚ ਦੇ ਨਾਲ, ਆਈ ਮੀਨ ਹਾਫ ਜਿਹੜਾ ਆਪਾਂ ਸੈਂਟਰ ਦੇ ਵਿੱਚੋਂ ਚੱਕਦੇ ਹੁੰਦੇ ਹੈਗੇ, ਇਹ ਉਹ ਵਾਲਾ ਸਟਿਚ ਹੈਗਾ। ਇਹਦੇ ਨਾਲ ਆਪਾਂ ਜਿਹੜੀ ਡੰਡੀ ਹੈ ਜਿਹੜੀ ਉਹ ਕਵਰ ਕਰਨੀ ਹੈ ਸਾਰੀ। ਠੀਕ ਹੈ ਜੀ। ਤੇ ਹੁਣ ਆਪਾਂ ਆਹ ਵਾਲੀ ਬਣਾਵਾਂਗੇ। ਇਹ ਵੀ ਆਪਾਂ ਉਸੇ ਤਰ੍ਹਾਂ ਹਾਫ ਦੇ ਵਿੱਚੋਂ ਚੱਕਣਾਗਾ, ਜਿੱਦਾਂ ਆਹ ਹੀ ਬਣਾਈ ਹੈ ਉੱਦਾਂ ਹੀ ਇਹ ਬਣਾਉਣੀ ਹੈ। ਸੇਮ ਹੀ ਬਣਨਗੀਆਂ ਡੰਡੀਆਂ ਦੋਨੋਂ। ਠੀਕ ਹੈ ਜੀ। ਇਹ ਵਾਲਾ ਆਪਣਾ ਕੰਪਲੀਟ ਹੋ ਗਿਆ। ਇਹ ਬਹੁਤ ਹੀ ਆਸਾਨ ਆਗਾ, ਬਹੁਤ ਹੀ ਸਿੰਪਲ ਬਣਦਾ ਗਾ ਫਲਾਵਰ। ਤੇ ਹੁਣ ਆਪਾਂ ਤੁਹਾਨੂੰ ਇਹ ਵਾਲੇ ਫਲਾਵਰ ਦੱਸਾਂਗੇ ਕਿ ਇਹ ਵਾਲੇ ਫਲਾਵਰ ਆਪਾਂ ਕਿੱਦਾਂ ਬਣਾਉਣੇ ਨੇ। ਫਿਰ ਇਹ ਵਾਲਾ ਡਿਜ਼ਾਈਨ ਹੈ ਜਿਹੜਾ ਉਹ ਆਪਣਾ ਕੰਪਲੀਟ ਹੋ ਜਾਊਗਾ। ਹਾਂਜੀ, ਹੁਣ ਆਪਾਂ ਇਹ ਵਾਲੇ ਫਲਾਵਰ ਨੇ ਜਿਹੜੇ ਉਹ ਬਣਾਵਾਂਗੇ।
ਇਹਦੇ ਲਈ ਆਪਾਂ ਉਹੀ ਸਿੰਗਲ ਥ੍ਰੈਡ ਪਾਵਾਂਗੇ। ਉਸੇ ਤਰ੍ਹਾਂ ਇਹਦੇ ਲਈ ਮੈਂ ਵਾਈਟ ਕਲਰ ਯੂਜ਼ ਕੀਤਾ ਗਾ। ਦੋਨੋਂ ਜਿਹੜੇ ਫਲਾਵਰ ਨੇਗੇ ਉਹ ਵਾਈਟ ਕਲਰ ਦੇ ਹੀ ਬਣਨਗੇ। ਸੈਂਟਰ ਦੇ ਵਿੱਚ ਪਹਿਲਾਂ ਆਪਾਂ ਦੋ ਬਣਾਉਣੇ ਆ, ਜਿਹੜੇ ਆਪਾਂ ਬੁਲੀਅਨ ਸਟਿਚ ਦੇ ਫਲਾਵਰ ਨੇ ਜਿਹੜੇ ਉਹ ਵਾਲੇ ਫਲਾਵਰ ਬਣਨਗੇ ਜੀ ਇਹ। ਇਸ ਤਰ੍ਹਾਂ। ਠੀਕ ਹੈ ਜੀ। ਤੇ ਹੁਣ ਆਪਾਂ ਇਹਦੇ ਆਲੇ ਦੁਆਲੇ ਬਸ ਛੋਟੇ ਛੋਟੇ ਫਲਾਵਰ ਨੇਗੇ, ਇਹ ਬਿਲਕੁਲ ਹੀ ਥੋੜੇ ਟਾਈਮ 'ਚ ਹੀ ਬਣ ਜਾਂਦੇ ਨੇ। ਬੁਲੀਅਨ ਸਟਿਚ ਦਾ ਆਪਾਂ ਨੇ ਫੁੱਲ ਟਿਊਟੋਰੀਅਲ ਦਿੱਤਾ ਹੋਇਆ ਹੈਗਾ, ਤੁਸੀਂ ਉਹ ਜਾ ਕੇ ਦੇਖ ਸਕਦੇ ਹੋਗੇ ਅਗਰ ਕਿਸੇ ਨੇ ਨਹੀਂ ਦੇਖਿਆ, ਨਵੇਂ ਆਗੇ ਆਪਣੇ ਪੇਜ ਦੇ ਉੱਪਰ। ਇਹਦਾ ਫੁੱਲ ਟਿਊਟੋਰੀਅਲ ਮੈਂ ਦਿੱਤਾ ਹੋਇਆ ਹੈਗਾ ਕਿ ਇਹ ਵਾਲਾ ਫਲਾਵਰ ਹੈ ਜਿਹੜਾ ਉਹ ਕਿੱਦਾਂ ਬਣਾਉਣਾ। ਠੀਕ ਹੈ ਜੀ। ਇੱਕ ਸਾਰੀਆਂ ਭੈਣਾਂ ਨੂੰ ਇਹ ਦਿੱਕਤ ਆਉਂਦੀ ਹੈ ਕਿ ਇਹ ਸਰਕਲ ਹੈ ਸਹੀ ਨਹੀਂ ਬਣਦਾ, ਵੀ ਸ਼ੇਪ ਸਹੀ ਨਹੀਂ ਬਣਦੀ। ਤੁਸੀਂ ਸਾਰੇ ਇੱਕੋ ਜਿਹੇ ਚੱਕਿਆ ਕਰੋ ਇਹਨਾਂ ਨੂੰ, ਜੋ ਇੱਕੋ ਜਿਹਾ ਜਿਹੜੇ ਆਪਾਂ ਪੈਟਲਸ ਬਣਾਉਣੇ ਆ ਇਹਨਾਂ ਨੂੰ ਇੱਕੋ ਜਿਹੀਆਂ ਬਣਾਇਆ ਕਰੋ, ਫਿਰ ਫਲਾਵਰ ਦੀ ਸ਼ੇਪ ਹੈ ਜਿਹੜੀ ਉਹ ਬਿਲਕੁਲ ਹੀ ਰਾਊਂਡ ਆਊਗੀ। ਜਦੋਂ ਆਪਾਂ ਵੱਡੇ ਛੋਟੇ ਬਣਾਉਂਦੇ ਆਂਗੇ ਉਹ ਫਿਰ ਸ਼ੇਪ ਦੇ ਵਿੱਚ ਵੀ ਫਰਕ ਪੈਂਦਾ ਹੈ ਜੀ। ਇੱਕ ਬਿਲਕੁਲ ਹੀ ਸੈਂਟਰ 'ਚੋਂ ਚੱਕਿਆ ਕਰੋ ਜਿਹੜਾ ਬਣ ਜਾਂਦਾ ਹੁੰਦਾ ਗਾ। ਜਿੱਦਾਂ ਹੁਣ ਆਪਾਂ ਨੇ ਇਹ ਵਾਲੀ ਪੈਟਲ ਜੀ ਬਣਾਤੀ ਹੈਗੀ ਇਹਦੀ ਇੱਕ, ਇਹਦੇ ਜਦੋਂ ਇਹ ਬਣ ਗਈ ਇਹਦੇ ਸੈਂਟਰ ਦੇ ਵਿੱਚੋਂ ਦੂਜੀ ਚੱਕਣੀ ਹੈ। ਮੈਂ ਤੁਹਾਨੂੰ ਦੱਸਦੀ ਹਾਂ ਕਿੱਦਾਂ। ਜਿੱਦਾਂ ਹੁਣ ਇਹ ਵਾਲੀ ਆਪਣੀ ਬਣ ਗਈ ਹੈਗੀ, ਹੁਣ ਇਹਦੇ ਸੈਂਟਰ ਦੇ ਵਿੱਚੋਂ ਚੱਕਣੀ ਹੈ ਆਪਾਂ। ਇੱਥੋਂ ਕੱਢ ਲਈ ਆਪਾਂ ਸੂਈ ਤੇ ਹੁਣ ਇਹਦਾ ਸੈਂਟਰ ਹੈ ਜਿੱਥੇ, ਉੱਥੋਂ ਆਪਾਂ ਇਹ ਦੂਜੀ ਪੈਟਲ ਬਣਾਉਣੀ ਸ਼ੁਰੂ ਕਰਨੀ ਹੈ ਇਸ ਤਰ੍ਹਾਂ। ਠੀਕ ਹੈ ਜੀ। ਇਸ ਤਰ੍ਹਾਂ ਆਪਾਂ ਸਾਰੇ ਫਲਾਵਰ ਨੇ ਜਿਹੜੇ ਉਹ ਬਣਾ ਲੈਣੇ ਨੇ।
ਇਹ ਆਪਣੀ ਲਾਸਟ ਪੈਟਲ ਹੈ, ਇਹ ਜਿਹੜਾ ਫਲਾਵਰ ਹੈ ਕੰਪਲੀਟ ਹੋ ਜਾਊਗਾ। ਇਹ ਬਿਲਕੁਲ ਹੀ ਛੋਟੇ ਛੋਟੇ ਬਣਾਉਣੇ ਨੇ, ਇਸ ਕਰਕੇ ਬਹੁਤ ਜਲਦੀ ਬਣਦੇ ਨੇ। ਇਹ ਜਿਹੀਆਂ ਬੂਟੀਆਂ ਆਪਾਂ ਸਾਰੀ ਸ਼ਰਟ ਦੇ ਵਿੱਚ ਘੱਟੋ ਘੱਟ 16 ਤੋਂ 17 ਬੂਟੀਆਂ ਜਿਹੜੀਆਂ ਆਪਾਂ ਉਹ ਸਿੰਗਲ ਸਿੰਗਲ ਇੱਦਾਂ ਦੀਆਂ ਸਾਰੀ ਸ਼ਰਟ ਦੇ ਵਿੱਚ ਬਣਾਉਣੀਆਂ ਨੇ। ਤੁਸੀਂ ਵੱਧ ਘੱਟ ਕਰ ਸਕਦੇ ਹੋ ਤੁਹਾਨੂੰ ਜਿੰਨੇ ਕੁ ਹਿਸਾਬ ਨਾਲ ਬਣਾਉਣੀ ਆ। ਦੇਖੋ, ਠੀਕ ਹੈ ਜੀ, ਇਹ ਆਪਣਾ ਫਲਾਵਰ ਹੈ ਜਿਹੜਾ ਕੰਪਲੀਟ ਹੋ ਚੁੱਕਿਆ ਹੈਗਾ ਆਹ ਵਾਲਾ, ਤੇ ਇਸੇ ਤਰ੍ਹਾਂ ਆਪਾਂ ਇਹਨੂੰ ਬਣਾਵਾਂਗੇ। ਆਪਣਾ ਜਿਹੜਾ ਕੰਪਲੀਟ ਹੈ ਫਲਾਵਰ, ਇਸੇ ਤਰ੍ਹਾਂ ਆਪਾਂ ਸਾਰੇ ਫਲਾਵਰ ਬਣਾਉਣੇ ਹੈਗੇ ਜਿੱਦਾਂ ਮੈਂਨੇ ਆਹ ਸਾਰੇ ਬਣਾਏ ਹੋਏ ਨੇ। ਠੀਕ ਹੈ ਜੀ, ਅਗਰ ਤੁਹਾਨੂੰ ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ ਤੇ ਇੱਦਾਂ ਇੱਦਾਂ ਦੇ ਸੋਹਣੇ ਸੋਹਣੇ ਸੂਟ ਆਪਣੇ ਬਣਾ ਕੇ ਮੇਰੇ ਨਾਲ ਸ਼ੇਅਰ ਜ਼ਰੂਰ ਕਰਿਓ। Thank you ਜੀ।